ਮੋਦੀ ਸਰਕਾਰ ਨੇ ਕਦਮ ਚੁੱਕੇ ਆ,
ਝੰਡਾ ਲੈ ਗਿਆ।
ਉਹਨਾਂ ਦੇ ਵਿਰੋਧ ਵਿੱਚ ਅੱਜ ਪੂਰੇ ਪੰਜਾਬ ਦੇ ਅੰਦਰ ਮਨਰੇਗਾ ਮਜ਼ਦੂਰਾਂ 'ਚ ਪੂਰਾ ਗੁੱਸਾ। ਮਨਰੇਗਾ ਦਾ ਰੁਜ਼ਗਾਰ ਆ ਜਿਹੜਾ ਮੰਗ ਦੇ ਆਧਾਰਿਤ ਸੀ, ਉਸ ਨੂੰ ਮੋਦੀ ਨੇ ਖੋਹ ਲਿਆ। ਵਾਲਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗ ਦੇ ਆਧਾਰਿਤ ਜੇ ਪੰਦਰਾਂ ਦਿਨਾਂ ਬਾਅਦ ਜਿਹੜਾ ਮਜ਼ਦੂਰ ਕੰਮ ਚਾਹੁੰਦਾ, ਉਹ ਕੰਮ ਮਜ਼ਦੂਰ ਨੂੰ ਦਿੱਤਾ ਜਾਂਦਾ ਸੀ, ਤੇ ਹੁਣ ਉਹ ਕੰਮ ਨਹੀਂ ਦਿੱਤਾ ਜਾਵੇਗਾ। ਨਾਲਿਆਂ ਦੀ ਸਫਾਈ ਦਾ ਕੰਮ, ਕੱਸੀਆਂ ਦੀ ਸਫਾਈ ਦਾ ਕੰਮ ਚੱਲਦਾ ਸੀ, ਉਸ ਨੂੰ ਹੁਣ ਠੇਕੇ ਤੇ ਦਿੱਤਾ ਜਾ ਰਿਹਾ। ਮੈਂ ਅਮਰਨਾਥ ਕੂਮਕਲਾਂ, ਸੂਬਾ ਸਕੱਤਰ ਸੀਆਈਟੀਯੂ ਪੰਜਾਬ ਅਤੇ ਜਨਰਲ ਸਕੱਤਰ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਸੀਟੂ।
ਜੀ।
ਅੱਜ ਮਨਰੇਗਾ ਕਾਨੂੰਨ ਨੂੰ ਤੋੜਨ ਵਾਸਤੇ ਜੋ ਮੋਦੀ ਸਰਕਾਰ ਨੇ ਕਦਮ ਚੁੱਕੇ ਆ,
ਝੰਡਾ ਲੈ ਗਿਆ।
ਉਹਨਾਂ ਦੇ ਵਿਰੋਧ ਵਿੱਚ ਅੱਜ ਪੂਰੇ ਪੰਜਾਬ ਦੇ ਅੰਦਰ ਮਨਰੇਗਾ ਮਜ਼ਦੂਰਾਂ 'ਚ ਪੂਰਾ ਗੁੱਸਾ। ਇਸ ਲਈ ਜਿਹੜਾ ਕਾਨੂੰਨ ਸੌ ਦਿਨ ਦਾ ਮੰਗ ਦੇ ਆਧਾਰਿਤ ਕਾਨੂੰਨ ਸੀ, ਉਸ ਨੂੰ ਮੋਦੀ ਸਰਕਾਰ ਨੇ ਤੋੜ ਦਿੱਤਾ ਤੇ ਵਿਕਸਿਤ ਭਾਰਤ ਜੀ ਰਾਮ ਜੀ ਜੀਵਿਕਾ ਮਿਸ਼ਨ ਜਿਹੜਾ ਉਹ ਕਾਨੂੰਨ ਲੈ ਆਂਦਾ।
ਜੀ।
ਉਸ ਕਾਨੂੰਨ ਦੇ ਤਹਿਤ ਮਨਰੇਗਾ ਦਾ ਰੁਜ਼ਗਾਰ ਆ ਜਿਹੜਾ ਮੰਗ ਦੇ ਆਧਾਰਿਤ ਸੀ, ਉਸ ਨੂੰ ਮੋਦੀ ਨੇ ਖੋਹ ਲਿਆ। ਇਸ ਕਰਕੇ ਮਜ਼ਦੂਰਾਂ ਵਿੱਚ ਗੁੱਸਾ। ਪਹਿਲਾਂ ਸੌ ਦਿਨ ਦੀ ਗਰੰਟੀ ਸੀ, ਹੁਣ ਸੌ ਦਿਨ ਦੀ ਗਰੰਟੀ ਕੋਈ ਨਹੀਂ। ਮੰਗ ਦੇ ਆਧਾਰ ਤੇ ਜੇ ਪੰਦਰਾਂ ਦਿਨਾਂ ਬਾਅਦ ਜਿਹੜਾ ਮਜ਼ਦੂਰ ਕੰਮ ਚਾਹੁੰਦਾ, ਉਹ ਕੰਮ ਮਜ਼ਦੂਰ ਨੂੰ ਦਿੱਤਾ ਜਾਂਦਾ ਸੀ, ਤੇ ਹੁਣ ਉਹ ਕੰਮ ਨਹੀਂ ਦਿੱਤਾ ਜਾਵੇਗਾ। ਉਲਟਾ ਮੋਦੀ ਸਰਕਾਰ ਨੇ ਕਹਿ ਦਿੱਤਾ ਵੀ ਜਿਹੜੇ ਟੋਭਿਆਂ ਦੀ ਸਫਾਈ ਆ, ਜਿਹੜਾ ਆਪਣੇ ਬਰਮਾ ਤੇ ਮਿੱਟੀ ਲੱਗਣ ਦਾ ਕੰਮ ਆ, ਸਕੂਲਾਂ ਦੇ ਵਿੱਚੋਂ ਆਲੇ ਦੁਆਲੇ ਘਾਹ ਸਾਫ਼ ਕਰਨ ਦਾ ਕੰਮ ਸੀ, ਸ਼ਮਸ਼ਾਨ ਘਾਟ ਦਾ ਕੰਮ ਸੀ, ਉਹ ਖੋਹ ਲਿਆ। ਇਹੀ ਨਹੀਂ, ਜਿਹੜਾ ਨਾਲਿਆਂ ਦੀ ਸਫਾਈ ਦਾ ਕੰਮ, ਕੱਸੀਆਂ ਦੀ ਸਫਾਈ ਦਾ ਕੰਮ ਚੱਲਦਾ ਸੀ, ਉਸ ਨੂੰ ਹੁਣ ਠੇਕੇ ਤੇ ਦਿੱਤਾ ਜਾ ਰਿਹਾ। ਜਦ ਕਿ ਪਹਿਲਾ ਕਾਨੂੰਨ ਜਿਹੜਾ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ ਸੀ, ਉਸ ਦੇ ਤਹਿਤ ਜਿਹੜਾ ਮਨਰੇਗਾ ਦੇ ਕੰਮਾਂ ਵਿੱਚ ਠੇਕੇ ਦਾ ਕੰਮ ਕੋਈ ਨਹੀਂ ਸੀ ਚੱਲਣਾ, ਹੁਣ ਉਹ ਕੰਮ ਠੇਕੇ ਤੇ ਦੇ ਦਿੱਤੇ ਗਏ। ਇਸ ਕਰਕੇ ਮਜ਼ਦੂਰਾਂ ਦਾ ਕੰਮ ਖੋਹ ਲਿਆ ਗਿਆ ਵਾ। ਇਸ ਲਈ ਇਹ ਗੁੱਸਾ, ਰੋਸ ਆ। ਅੱਜ ਕਾਂਗਰਸ ਪਾਰਟੀ ਵੱਲੋਂ ਇੱਥੇ ਰੈਲੀ ਰੱਖੀ ਆ। ਇਸ ਰੈਲੀ ਵਿੱਚ ਅਸੀਂ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਇਸ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਤੇ ਅਸੀਂ ਜਿਹੜਾ ਵੀ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਮਨਰੇਗਾ ਦਾ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ, ਉਸ ਕਾਨੂੰਨ ਨੂੰ ਉਸੇ ਤਰ੍ਹਾਂ ਰੱਖਿਆ ਜਾਵੇ ਤੇ ਜਿਹੜਾ ਨਵਾਂ ਜੀ ਰਾਮ ਜੀ ਲਿਆਂਦਾ, ਇਸ ਨੂੰ ਰੱਦ ਕੀਤਾ ਜਾਵੇ।
ਤੁਹਾਡੀ ਮੰਗ ਕੀ ਹੈ?
ਸਾਡੀ ਮੁੱਖ ਮੰਗ ਇਹ ਹੈ।
ਜੇਕਰ ਸਰਕਾਰ ਨਹੀਂ ਮੰਨਣਾ ਮੰਗਾਂ ਮੰਨਦੀ ਤੁਹਾਡੀਆਂ, ਫਿਰ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਕਦਮ ਤਾਂ ਇਹੀ, ਅਸੀਂ ਤਾਂ ਸੰਘਰਸ਼ ਕਰਾਂਗੇ ਜੀ। ਬਾਰਾਂ ਤਰੀਕ ਨੂੰ ਅਸੀਂ ਦੇਸ਼ ਪੱਧਰ ਦੇ ਉੱਤੇ ਹੜਤਾਲ, ਜਿਹੜੀ ਕੌਮੀ ਟ੍ਰੇਡ ਯੂਨੀਅਨਾਂ ਵੱਲੋਂ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਉੱਤੇ ਹੜਤਾਲ ਹੋ ਰਹੀ ਆ, ਉਸ ਹੜਤਾਲ ਵਿੱਚ ਅਸੀਂ ਗੱਜ ਵੱਜ ਕੇ ਸ਼ਮੂਲੀਅਤ ਕਰਾਂਗੇ ਜੀ।
ਠੀਕ।